ਪੰਜਾਬੀ ਦੀ ਇੱਕ ਕਹਾਵਤ ਹੈ ਕਿ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਾਂ ਕੱਲੀ। ਇਹ ਕਹਾਵਤ ਬਿਲਕੁਲ ਪੰਜਾਬੀ ਮੀਡੀਆ ਤੇ ਢੁਕੀ ਤੇ ਖਾਸ ਕਰਕੇ ਉਹ ਚੈਨਲਾਂ ਤੇ ਜਿਹੜੇ ਆਪਣੇ ਆਪ ਨੂੰ ਇਹ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਖਬਰ ਸਾਡੇ ਕੋਲ ਹੁੰਦੀ ਹੈ, ਪੰਜਾਬ ਦੀ ਸਭ ਤੋਂ ਅਪਡੇਟ ਹੁੰਦੀ ਹੈ, ਅਸੀਂ ਪੰਜਾਬ ਪ੍ਰਸਤ ਹਾਂ, ਅਜਿਹੇ ਚੈਨਲਾਂ ਤੇ ਇਹ ਕਿਵੇਂ ਢੁਕੀ? ਕੱਲ ਜਦੋਂ ਪੰਜ ਵਜੇ ਤੋਂ ਬਾਅਦ ਇਹ ਐਲਾਨ ਹੋ ਗਿਆ ਕਿ ਸੀਜ਼ ਫਾਇਰ ਹੋ ਚੁੱਕਿਆ, ਹੁਣ ਦੋਨੋਂ ਦੇਸ਼ ਜੰਗਬੰਦੀ ਦੀ ਜਿਹੜੀ ਹੈ ਉਹ ਦੋਨਾਂ ਦੇਸ਼ਾਂ ਵਿਚਕਾਰ ਹੋ ਚੁੱਕੀ ਆ, ਉਲੰਘਣਾ ਨਹੀਂ ਕਰਨਗੇ, ਤਾਂ ਰਾਤ ਨੂੰ ਸ਼੍ਰੀਨਗਰ ਦੇ ਕੁਝ ਏਰੀਏ ਦੇ ਵਿੱਚ ਇੱਕ ਜਿਹੜੀ ਹੈ ਘਟਨਾ ਵਾਪਰੀ, ਗੋਲੀਬਾਰੀ ਹੋਈ, ਭਾਰਤੀ ਫੌਜ ਨੇ ਜਵਾਬ ਦਿੱਤਾ ਤੇ ਨੌਂ ਵਜੇ ਤੋਂ ਬਾਅਦ ਉਹ ਉਹ ਵੀ ਟਿਕ ਗਿਆ। ਪਰ ਇਹਨਾਂ ਚੈਨਲਾਂ ਦੀ ਬਦੌਲਤ ਪੰਜਾਬ ਦੇ ਵਿੱਚ ਜਿਹੜਾ ਡਰ ਫੈਲਿਆ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਪੈਨਿਕ ਹੋਇਆ ਲੋਕਾਂ ਦੇ ਮਨ ਦੇ ਵਿੱਚ, ਲੋਕਾਂ ਨੂੰ ਇਹ ਲੱਗਾ ਕਿ ਮੁੜ ਜੰਗ ਸ਼ੁਰੂ ਹੋ ਗਈ ਹੈ, ਲੋਕਾਂ ਨੂੰ ਇਹ ਲੱਗਾ ਕਿ ਮਸਾਂ ਸ਼ਾਂਤੀ ਆਈ ਸੀ, ਜਿੰਨਾ ਇਹ ਚੈਨਲਾਂ ਨੇ ਦੁਬਾਰਾ ਅੱਗ ਲਾਈ, ਹੈਰਾਨ ਰਹਿ ਜਾਓਗੇ। ਟਾਈਟਲ ਦੇਖਿਓ, ਥੰਬਨੇਲ ਦੇਖਿਓ। ਇਹ ਮੈਂ ਸਭ ਤੋਂ ਪਹਿਲਾਂ ਉਹ ਚੈਨਲ ਦੇ ਥੰਬਨੇਲ ਪੜ੍ਹਦਾ ਜਿਹੜਾ ਸੈਟੇਲਾਈਟ ਚੈਨਲ ਹੈ, ਜਿਹੜਾ ਵੱਡੇ ਪੱਧਰ ਦੇ ਉੱਤੇ ਦੇਸ਼ ਦੇ ਵਿੱਚ ਵੀ ਚੱਲਦਾ। ਇਹ ਵੀ ਕਿਹਾ ਜਾਂਦਾ ਕਿ ਅਡਾਨੀ ਦਾ ਇਹ ਚੈਨਲ ਹੈ ਤੇ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਤੇ, ਜਿਨ੍ਹਾਂ ਦੇ ਇੱਕ ਪੱਤਰਕਾਰ ਨੂੰ ਗੱਡੀ 'ਚ ਵੀ ਲਾਇਆ ਸੀ, ਉਹ ਹੈ। ਉਹਨਾਂ ਨੇ ਇਹ ਖਬਰ ਚਲਾਈ, ਪਾਕਿਸਤਾਨ ਨੇ ਫਿਰ ਭੇਜੇ ਡਰੋਨ, ਵੱਜ ਗਏ ਸਾਇਰਨ। ਉਸ ਤੋਂ ਅੱਗੇ ਆ ਜਾਓ, ਉਹਨਾਂ ਨੇ ਇੱਕ ਬਹੁਤ ਮੁੱਕਰ ਗਿਆ ਪਾਕਿਸਤਾਨ, ਕਰ ਦਿੱਤਾ ਹਮਲਾ, ਵੱਜ ਗਏ ਸਾਇਰਨ, ਪੂਰੇ ਜ਼ਿਲ੍ਹਿਆਂ 'ਚ ਬਲੈਕ ਆਊਟ, ਵੀਹ ਮਿੰਟਾਂ 'ਚ ਪਾਕਿਸਤਾਨ ਨੇ ਕਰ ਦਿੱਤੇ ਪੰਜਾਹ ਧਮਾਕੇ। ਫਿਰ ਉਸ ਤੋਂ ਅੱਗੇ ਆ ਜਾਓ, ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਵੀ ਇਹਨਾਂ ਨੇ ਹਮਲਾ ਕਰਵਾ ਦਿੱਤਾ। ਫਿਰ ਉਸ ਤੋਂ ਅੱਗੇ ਇੱਕ ਹੋਰ ਚੈਨਲ ਹੈ, ਵੈਬ ਚੈਨਲ ਹੈ, ਕਿਸਾਨੀ ਅੰਦੋਲਨ ਮੌਕੇ ਸ਼ੁਰੂ ਹੋਇਆ ਸੀ, ਜਿਹੜਾ ਪੰਜਾਬ ਪ੍ਰਸਤ ਦੱਸਦਾ ਆਪਣੇ ਆਪ ਨੂੰ, ਅੰਗਰੇਜ਼ੀ 'ਚ ਨਾਂ ਤੁਸੀਂ ਸਮਝ ਹੀ ਜਾਓਗੇ। ਉਹਨਾਂ ਦੇ ਵੀ ਇੱਕ ਪੱਤਰਕਾਰ ਆ, ਪਹਿਲਾਂ ਬੜੇ ਤੱਤੇ ਚੱਲਦੇ ਹੁੰਦੇ ਸੀ, ਹੁਣ ਪਿਛਲੇ ਦਿਨਾਂ ਦੇ ਸਰਕਾਰ ਦੇ ਚਹੇਤੇ ਹੈ ਉਹ ਵੀ। ਉਹ ਕਹਿੰਦੇ ਵੀਹ ਮਿੰਟਾਂ 'ਚ ਪੰਜਾਹ ਤੋਂ ਵੱਧ ਧਮਾਕੇ, ਤੇ ਉਹਨਾਂ ਨੇ ਤਾਂ ਆਪਦੀ ਜਿਹੜੀ ਪੱਤਰਕਾਰ ਲੜਕੀ ਸੀ, ਐਂਕਰ ਸੀ, ਉਹਨੂੰ ਵੀ ਅੱਗ ਦੇ ਵਿੱਚ ਖੜਾ ਦਿੱਤਾ। ਅਸੀਂ ਬਾਰਡਰ ਏਰੀਏ ਦੇ ਵਿੱਚ ਗਏ ਆ, ਫਾਜ਼ਿਲਕਾ, ਫਿਰੋਜ਼ਪੁਰ, ਤਰਨ ਤਾਰਨ ਸਾਹਿਬ ਦੇ ਨਾਲ ਲੱਗਦੀ ਇਹਨੇ ਬਾਰਡਰ ਆ, ਉਹਨਾਂ ਸਾਰਿਆਂ 'ਚ ਗਏ ਆ, ਕਿਤੇ ਵੀ ਅੱਗ ਨਹੀਂ ਲੱਗੀ। ਪਰ ਇਹਨਾਂ ਚੈਨਲਾਂ ਦੇ ਐਂਕਰਾਂ ਨੇ ਆਪਦੇ ਪੱਤਰਕਾਰ ਅੱਗ ਦੇ ਵਿੱਚ ਖੜਾਏ ਵੀ ਇੱਧਰ ਬੰਬ ਫਟ ਰਿਹਾ ਸੀ, ਇੱਧਰ ਬੰਬ ਫਟ ਰਿਹਾ ਸੀ ਕੱਲ ਰਾਤ। ਉਸ ਤੋਂ ਅੱਗੇ ਆ ਜਾਓ, ਇੱਕ ਹੋਰ ਹੈ, ਉਹਨਾਂ ਦਾ ਅਖਬਾਰ ਵੀ ਹੈ, ਕਾਫੀ ਚਰਚਾ 'ਚ ਰਿਹਾ ਹੈਗਾ ਤੇ ਇੱਕ ਸੰਸਥਾ ਦੇ ਨਾਮ ਤੇ ਪੈਸੇ ਇਕੱਠੇ ਕਰਨ ਦਾ ਵੀ ਦੋਸ਼ ਹੈ ਉਹਨਾਂ ਤੇ ਲੱਗਦਾ ਰਹਿੰਦਾ। ਉਹ ਚੈਨਲ ਵੀ ਚਲਾਉਂਦੇ ਆ। ਉਹਨਾਂ ਦੇ ਵੱਲੋਂ ਵੀ ਰਾਤ ਜਿਹੜਾ ਉਹ ਇਹ ਕਿਹਾ ਗਿਆ ਕਿ ਅੱਧੀ ਰਾਤ ਨੂੰ ਧਮਾਕਿਆਂ ਨਾਲ ਗੂੰਜਿਆ ਅੰਮ੍ਰਿਤਸਰ, ਇਹ ਥੰਬਨੇਲ ਉਹਨਾਂ ਦਾ ਸੀ। ਹੈਰਾਨੀ ਦੀ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਵਿਸਫੋਟ ਨਹੀਂ ਹੋਇਆ ਤੇ ਕਸ਼ਮੀਰ ਦੇ ਵਿੱਚ ਵੀ ਜਿਹੜੀ ਹੈ, ਜੰਮੂ ਦੇ ਵਿੱਚ ਵੀ ਭਾਰਤੀ ਫੌਜ ਨੇ ਕਿਹਾ ਕਿ ਕੋਈ ਧਮਾਕਾ ਨਹੀਂ ਹੋਇਆ, ਪਰ ਇਹਨਾਂ ਚੈਨਲਾਂ ਨੇ ਧਮਾਕੇ ਕਰਨ ਦੀ ਕੋਈ ਕਸਰ ਨਹੀਂ ਛੱਡੀ। ਰਾਤ ਲੋਕਾਂ ਨੂੰ ਇੰਨਾ ਡਰਾਇਆ, ਅੱਜ ਸਵੇਰ ਤੋਂ ਲੈ ਕੇ ਰਾਤ ਤੋਂ ਲੈ ਕੇ ਸਵੇਰ ਤੱਕ ਲੋਕਾਂ 'ਚ ਇਹੀ ਚਰਚਾ ਸੀ ਕਿ ਜੰਗ ਦੁਬਾਰਾ ਸ਼ੁਰੂ ਹੋਵੇਗੀ। ਹਾਲਾਂਕਿ ਹੁਣ ਤੱਕ ਜੰਗ ਹੀ ਨਹੀਂ ਲੱਗੀ, ਇਹਨਾਂ ਦੋਨਾਂ ਮੁਲਕਾਂ ਦੇ ਵਿੱਚ ਜੰਗ ਨਹੀਂ ਲੱਗੀ। ਦੋਨਾਂ ਮੁਲਕ ਆਪਣੇ ਆਪਣਿਆਂ ਤੇ ਕੋਈ ਸਰਜੀ ਜਿਹੜਾ ਸਟ੍ਰਾਈਕ ਕਰ ਏਅਰ ਸਟ੍ਰਾਈਕ ਕਰ ਰਿਹਾ ਸੀ, ਕੋਈ ਕਿਸੇ ਤਰੀਕੇ ਨਾਲ, ਕੋਈ ਡਰੋਨ ਭੇਜ ਕੇ। ਪਰ ਜੰਗ ਉਦੋਂ ਲੱਗਦੀ ਹੈ ਜਦੋਂ ਬਾਰਡਰਾਂ ਤੇ ਆਹਮੋ ਸਾਹਮਣੇ ਗੋਲੀ ਚੱਲਣੀ ਸ਼ੁਰੂ ਹੋ ਜਾਵੇ। ਪੰਜਾਬ ਦੇ ਕਿਸੇ ਵੀ ਬਾਰਡਰ ਤੇ ਆਹਮੋ ਸਾਹਮਣੇ ਗੋਲੀ ਨਹੀਂ ਚੱਲੀ, ਰਾਜਸਥਾਨ ਦੇ ਕਿਸੇ ਵੀ ਬਾਰਡਰ ਤੇ ਆਹਮੋ ਸਾਹਮਣੇ ਗੋਲੀ ਨਹੀਂ ਚੱਲੀ, ਗੁਜਰਾਤ ਦੇ ਕਿਸੇ ਵੀ ਬਾਰਡਰ ਤੇ ਆਹਮੋ ਸਾਹਮਣੇ ਗੋਲੀ ਨਹੀਂ ਚੱਲੀ। ਜੰਮੂ ਦੇ ਵਿੱਚ ਵੀ ਬੀਐਸਐਫ ਜਿਹੜਾ ਉਹ ਮੁਕਾਬਲਾ ਕਰ ਰਹੀ ਹੈ, ਉੱਥੇ ਵੀ ਫੌਜ ਨਹੀਂ ਲਗਾਈ ਗਈ। ਪਰ ਜਿਸ ਤਰੀਕੇ ਦੇ ਨਾਲ ਪੰਜਾਬੀ ਮੀਡੀਆ ਨੇ, ਖਾਸ ਕਰਕੇ ਜਿਹੜੇ ਮੈਂ ਤਿੰਨ ਚਾਰ ਚੈਨਲ ਤੁਹਾਨੂੰ ਦੱਸੇ ਆ, ਇਹਨਾਂ ਨੇ ਤਾਂ ਇੰਨੀ ਰਾਤ ਅੱਗ ਲਾਈ, ਇੰਨਾ ਰਾਤ ਲੋਕਾਂ ਨੂੰ ਡਰਾਇਆ, ਲੋਕ ਫਿਰ ਪੰਪਾਂ ਵੱਲ ਨੂੰ ਭੱਜ ਪਏ। ਲੋਕ ਫਿਰ ਇਹ ਸੋਚਣ ਲੱਗੇ ਕਿ ਸਵੇਰੇ ਰਾਸ਼ਨ ਹੋਰ ਕਿੰਨਾ ਇਕੱਠਾ ਕਰਨਾ ਪੈਣਾ। ਇਹ ਅਜਿਹਾ ਕੁਝ ਨਾ ਕਰੋ, ਅਜਿਹੇ ਕੁਝ ਤੋਂ ਬਖਸ਼ੋ। ਇਹ ਮੰਨਦੇ ਆ ਕਿ ਤੁਹਾਨੂੰ ਵੀ ਚਾਹੀਦੇ ਆ ਵਿਊ, ਸਭ ਨੂੰ ਚਾਹੀਦੇ ਆ, ਸਭ ਫਿਰਦੇ ਆ ਵਿਊਆਂ ਮਾਰੇ, ਪਰ ਇੰਨਾ ਡਰਾ ਕੇ ਲੋਕਾਂ ਨੂੰ। ਤੁਸੀਂ ਪੰਜਾਬ ਦੇ ਚੈਨਲ ਹੋ ਤੇ ਪੰਜਾਬ ਤਾਂ ਜੰਗ ਕਦੇ ਵੀ ਨਹੀਂ ਚਾਹੀ। ਪੰਜਾਬ ਨੇ ਤਾਂ ਪੰਜਾਬ ਦੇ ਬਾਰਡਰ ਏਰੀਆ ਦੇ ਲੋਕ ਦੇ ਸਾਹ ਸੁੱਕਣੇ ਪਏ ਹੋਏ ਸੀ, ਸਮਾਨ ਚੱਕ ਚੱਕ ਕੇ ਭੱਜਣਾ ਪੈ ਰਿਹਾ ਸੀ, ਕਿਸੇ ਦੇ ਘਰੇ ਗੋਲਾ ਡਿੱਗ ਰਿਹਾ ਸੀ, ਕਿਸੇ ਦੇ ਘਰੇ ਡਰੋਨ ਡਿੱਗ ਰਿਹਾ ਸੀ, ਕਿਸੇ ਦੀ ਮੱਝ ਮੱਚ ਗਈ, ਕਿਸੇ ਦੇ ਬੰਦੇ ਮੱਚ ਗਏ। ਉਹ ਸਾਰੇ ਲੋਕ ਜੰਗ ਨਹੀਂ ਚਾਹੁੰਦੇ ਸੀ, ਪਰ ਇਹਨਾਂ ਦੇ ਢਿੱਡੀ ਪੀੜ ਪਈ ਜਦੋਂ ਜੰਗ ਬੰਦ ਹੋ ਗਈ। ਇਹਨਾਂ ਨੂੰ ਲੱਗਿਆ ਵੀ ਜੰਗ ਬੰਦ ਹੋ ਗਈ, ਹੁਣ ਬੋਲਾਂਗੇ ਕਾਹਦੇ ਤੇ, ਕਿਉਂਕਿ ਸਰਕਾਰਾਂ ਦੀ ਕ੍ਰਿਟਿਸਿਜ਼ਮ ਤਾਂ ਇਹਨਾਂ ਨੇ ਕਰਨੇ ਨਹੀਂ, ਸਵਾਲ ਉਠਾਉਣੇ ਨਹੀਂ। ਪਾਣੀਆਂ ਦਾ ਮਸਲਾ ਹੋਵੇ, ਹੋਰ ਹੋਵੇ, ਉਹ ਤਾਂ ਪੰਜਾਬ 'ਚ ਬੋਲਣਾ ਨਹੀਂ, ਕਿਉਂਕਿ ਮੋਟੀਆਂ-ਮੋਟੀਆਂ ਐਡਾਂ ਲਈਆਂ ਹੋਈਆਂ, ਹਰ ਦੂਜੀ ਖਬਰ ਤੇ ਇਹਨਾਂ ਤੇ ਐਡ ਚੱਲਦੀ ਹੈ। ਇਹਨਾਂ ਨੂੰ ਲੱਗਦਾ ਸੀ ਕਿ ਪਾਕਿਸਤਾਨ ਵਿਰੁੱਧ ਬੋਲ ਕੇ ਜਾਂ ਜੰਗ 'ਚ ਬੋਲ ਕੇ ਬਸ ਆਪਦੀ ਭੜਾਸ ਕੱਢ ਲਈ ਜਾਵੇ। ਖੁੱਡਾਂ 'ਚੋਂ ਵੀ ਨਿਕਲਿਆ ਸੀ ਇੱਕ ਪੱਤਰਕਾਰ, ਸੀਨੀਅਰ ਪੱਤਰਕਾਰ, ਕਿਸਾਨੀ ਅੰਦੋਲਨ ਮੌਕੇ ਤੇ ਉਸ ਤੋਂ ਪਹਿਲਾਂ ਬੜੇ ਨਾਮ ਸੀ ਉਹਨਾਂ ਦਾ, ਉਹ ਵੀ ਬਾਹਰ ਨਿਕਲੇ। ਉਹ ਵੀ ਕਿਤੇ ਫੌਜ 'ਚੋਂ ਕਹਿ ਦਿੰਦੇ ਸੀ ਕਿ ਮਿਲਟਰੀ ਦੇ ਸੂਤਰਾਂ ਤੋਂ ਖਬਰ ਆਈ ਹੈ। ਮੈਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਮਿਲਟਰੀ ਦੇ ਸੂਤਰ ਕਿਹੜੇ ਸੀ, ਉਹਨਾਂ ਤੋਂ ਖਬਰ ਆਈ ਹੈ, ਅੱਜ ਰਾਤ ਨੂੰ ਵੱਡਾ ਕੁਝ ਹੋ ਸਕਦਾ। ਉਹ ਵੀ ਬਾਹਰ ਨਿਕਲੇ, ਉਹਨਾਂ ਨੇ ਵੀ ਡਰਾਉਣ ਦੀ ਕੋਈ ਕੋਸ਼ਿਸ਼ ਨਹੀਂ ਛੱਡੀ, ਉਹਨਾਂ ਦੇ ਪੱਤਰਕਾਰਾਂ ਨੇ ਕੋਈ ਡਰਾਉਣ ਦੀ ਕੋਈ ਕੋਈ ਕਸਰ ਨਹੀਂ ਛੱਡੀ, ਪਿੱਛੇ ਭੱਜੇ ਫੌਜ ਦੇ, ਆਹ ਫੌਜ ਆ ਗਈ ਹੈ। ਉਸੇ ਤਰੀਕੇ ਦੇ ਨਾਲ ਇੱਕ ਉਹ ਚੈਨਲ ਦੇ ਮੈਂ ਤੁਹਾਨੂੰ ਦੱਸਿਆ, ਉਹ ਪੱਤਰਕਾਰ ਗੱਡੀ 'ਚ ਉਤਰੇ ਸੀ ਜਿਹੜੇ, ਉਹ ਵੀ ਵੱਖੋ ਵੱਖਰੇ ਜਾ ਕੇ ਇੱਥੇ ਧਮਾਕਾ ਹੋਇਆ, ਇੱਥੇ ਡਰੋਨ ਡਿੱਗਿਆ, ਇੱਥੇ ਰਾਤ ਨੂੰ ਬਲੈਕ ਆਊਟ ਹੋ ਚੁੱਕਿਆ, ਇਹ ਹੋ ਚੁੱਕਿਆ। ਅੱਧਾ ਬਲੈਕ ਆਊਟ ਤਾਂ ਇਹਨਾਂ ਚੈਨਲਾਂ ਨੇ ਕਰਵਾ ਦਿੱਤਾ ਸਰਕਾਰ ਤੋਂ, ਜਦੋਂ ਲਗਾਤਾਰ ਇਸ ਤਰੀਕੇ ਦੀ, ਕਿਉਂਕਿ ਇਹ ਚੀਜ਼ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਵੀ ਬੋਲੇ ਆ, ਭਗਵੰਤ ਸਿੰਘ ਮਾਨ ਜਿਹੜੇ ਆ ਬੋਲੇ ਆ ਨੈਸ਼ਨਲ ਮੀਡੀਆ ਦੇ ਉੱਤੇ ਕਿ ਯਾਰ ਇੰਨਾ ਨਾ ਤੁਸੀਂ ਅਫਵਾਹ ਫੈਲਾਓ, ਪਰ ਪੰਜਾਬ ਦੇ ਚੈਨਲਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਬੀਤੀ ਰਾਤ ਜਿੰਨਾ ਡਰ ਇਹਨਾਂ ਨੇ ਪੈਦਾ ਕੀਤਾ, ਜਿੰਨਾ ਇਹਨਾਂ ਨੇ ਮਾਹੌਲ, ਇਹਨਾਂ ਤੋਂ ਇੱਕ ਗੱਲ ਕਲੀਅਰ ਹੋ ਗਈ ਹੈ ਕਿ ਇਹ ਲੋਕ ਕਦੇ ਸ਼ਾਂਤੀ ਨਹੀਂ ਚਾਹੁੰਦੇ। ਇਹ ਲੋਕ ਉਹੀ ਭਾਲਦੇ ਆ ਕਿ ਅੱਗ ਲੱਗੇ, ਅੱਗ ਲਾ ਕੇ ਅਸੀਂ ਡੱਬੂ ਆ, ਕੰਧ ਤੇ ਚੜ੍ਹ ਜਾਈਏ ਤੇ ਪੰਜਾਬ ਮੱਚਦਾ ਮੱਚੇ, ਸਰਹੱਦੀ ਲੋਕਾਂ ਨਾਲ ਧੱਕਾ ਹੁੰਦਾ ਹੋਵੇ, ਸਰਹੱਦੀ ਲੋਕਾਂ ਨੂੰ ਉੱਠਣਾ ਪੈਂਦਾ ਪਵੇ, ਪੰਜਾਬ ਦੇ ਵਿੱਚ ਡਰੋਨ ਡਿੱਗਦੇ ਡਿੱਗਣ, ਕਿਉਂਕਿ ਸਵੇਰ ਨੂੰ ਜਾਵਾਂਗੇ, ਡਰੋਨ ਦਿਖਾਵਾਂਗੇ, ਖਬਰ ਚੱਲੂਗੀ। ਇਹ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ।
ਜੇ ਅਸੀਂ ਨੈਸ਼ਨਲ ਮੀਡੀਆ ਨੂੰ ਗੋਦੀ ਮੀਡੀਆ ਕਹਿ ਕੇ ਪੁਕਾਰਦੇ ਹਾਂ ਤਾਂ ਇਹਨਾਂ ਦੀ ਵੀ ਕਸਰ ਉਦੋਂ ਕੋਈ ਕਸਰ ਘੱਟ ਨਹੀਂ ਹੈ, ਇਹ ਉਸ ਤੋਂ ਵੱਡੇ ਗੋਦੀ ਨੇ। ਹਾਂ, ਉਹਨਾਂ ਨੂੰ ਵੱਡੇ ਪੱਧਰ ਤੇ ਮੌਕਾ ਮਿਲਦਾ, ਉਹ ਵੱਡੇ ਪੱਧਰ ਤੇ ਗੱਲ ਕਰ ਜਾਂਦੇ ਆ। ਇਹਨਾਂ ਦਾ ਜਿੱਡਾ ਪੱਧਰ ਹੈ, ਇਹ ਓਡੇ ਪੱਧਰ ਤੇ ਗੱਲ ਕਰਦੇ ਆ। ਪਰ ਜ਼ਹਿਰੀਲੀ ਪੱਤਰਕਾਰੀ, ਅੱਗ ਲਾਊ ਪੱਤਰਕਾਰੀ, ਭੜਕਾਊ ਪੱਤਰਕਾਰੀ ਜਿੰਨੀ ਰਾਤ ਇਹਨਾਂ ਨੇ ਕੀਤੀ ਹੈ, ਕੋਈ ਕਸਰ ਨਹੀਂ। ਲੋਕ ਵਾਰ-ਵਾਰ ਪੁੱਛ ਰਹੇ ਸੀ ਜੰਗ ਲੱਗ ਗਈ, ਜੰਗ ਲੱਗ ਗਈ। ਤਾਂ ਜਿਸ ਤਰੀਕੇ ਦੇ ਨਾਲ ਇਹ ਕਿਹਾ ਜਾਂਦਾ ਕਿ ਜਿਵੇਂ ਇੱਕ ਰਵੀਸ਼ ਕੁਮਾਰ ਨੇ ਪੋਸਟ ਪਾਈ ਸੀ ਕਿ ਟੀਵੀ ਬੰਦ ਕਰ ਦਿਓ, ਪਤਾ ਨਹੀਂ ਕਦੋਂ ਕਿਹਾ ਸੀ, ਪਰ ਟੀਵੀ ਬੰਦ ਕਰ ਦਿੱਤਾ ਜਾਵੇ, ਤਾਂ ਉਵੇਂ ਇਹੀ ਗੱਲ ਵਾਰ-ਵਾਰ ਕਹਿਣੀ ਪਈ ਕਿ ਤੁਸੀਂ ਆਹ ਚੈਨਲ ਬੰਦ ਕਰ ਦਿਓ ਜੇ ਤੁਸੀਂ ਚਾਹੁੰਦੇ ਹੋ ਕਿ ਸ਼ਾਂਤੀ। ਪੰਜਾਬ 'ਚ ਕਿਤੇ ਵੀ ਕਿਸੇ ਤਰੀਕੇ ਦੀ ਘਟਨਾ ਨਹੀਂ ਸੀ। ਡਰੋਨ ਆਏ, ਇੱਕਾ ਦੁੱਕਾ ਡਰੋਨ ਆਏ, ਉਹ ਚਲੇ ਗਏ। ਬਾਕੀ ਫੌਜ ਕਿਸ ਲਈ ਬੈਠੀ ਹੈ? ਉਹ ਇਸੇ ਲਈ ਹੈ, ਜੇ ਕੋਈ ਗੱਲ ਹੋਊਗੀ ਉਹ ਆਪੇ ਸਾਂਭਣਗੇ। ਫਿਰ ਜਦੋਂ ਦੋ ਦੇਸ਼ਾਂ ਦੇ ਵਿੱਚ ਕੋਈ ਸਮਝੌਤਾ ਹੁੰਦਾ ਹੈ, ਕੋਈ ਇਹ ਸਮਝੌਤਾ ਨਹੀਂ ਹੁੰਦਾ ਕਿ ਕੋਈ ਮੁੱਕਰ ਜਾਊਗਾ ਇੱਥੋਂ ਜਾ ਕੇ ਬਾਹਰ ਜਾ ਕੇ ਤੇ ਕਹਿ ਦੂਗਾ ਕਿ ਮੈਂ ਨਹੀਂ। ਇਹ ਦੋਨੇ ਦੇਸ਼ਾਂ ਦੇ ਬੜੇ ਸੂਝਵਾਨ ਆਗੂ, ਦੋਨੇ ਦੇਸ਼ਾਂ ਦੇ ਵੱਡੇ ਅਫਸਰ ਬਹਿ ਕੇ ਸਮਝੌਤਾ ਕਰਵਾਉਂਦੇ ਆ, ਹੁੰਦੇ ਆ ਦੋਨਾਂ ਦੇ ਵਿੱਚ। ਤੇ ਦੋਨੇ ਦੇਸ਼ ਇਹ ਕਹਿੰਦੇ ਆ, ਅੱਜ ਵੀ ਇਹ ਬਿਆਨ ਹੈ ਕਿ ਅਸੀਂ ਜੰਗ ਨਹੀਂ ਚਾਹੁੰਦੇ। ਭਾਰਤ ਨੇ ਕਦੇ ਨਹੀਂ ਕਿਹਾ ਕਿ ਸਾਨੂੰ ਜੰਗ ਚਾਹੀਦੀ ਹੈ, ਪਾਕਿਸਤਾਨ ਨੇ ਕਦੇ ਨਹੀਂ ਕਿਹਾ ਸਾਨੂੰ ਜੰਗ ਚਾਹੀਦੀ ਹੈ, ਪਰ ਇਹ ਮੀਡੀਆ ਨੂੰ ਜਿੰਨੀ ਜੰਗ ਚਾਹੀਦੀ ਹੈ ਉਨੀ ਕਿਸੇ ਨੂੰ ਨਹੀਂ ਚਾਹੀਦੀ। ਜਿਵੇਂ ਲੋਕ ਹੁਣ ਟਿੱਚਰਾਂ ਕਰ ਰਹੇ ਆ ਕਿ ਜਿਹੜੇ ਨੈਸ਼ਨਲ ਮੀਡੀਆ ਹੈ, ਜਿਵੇਂ ਆਜ ਤੱਕ ਹੋ ਗਿਆ, ਜੀ ਨਿਊਜ਼ ਹੋ ਗਿਆ ਜਾਂ ਹੋਰ ਚੈਨਲ ਹੈ, ਕਿ ਪੁੱਛੋ ਉਹਨਾਂ ਦੇ ਬੰਦੇ ਪਾਕਿਸਤਾਨ ਚੋਂ ਮੁੜਿਆ ਕਿ ਨਹੀਂ, ਜਾਂ ਉਹਨਾਂ ਨੇ ਹੈੱਡਕੁਆਟਰ ਹੀ ਪਾਕਿਸਤਾਨ ਦੇ ਕਰਾਚੀ ਜਾਂ ਲਾਹੌਰ 'ਚ ਬਣਾ ਲਏ, ਜੇ ਬਣਾ ਲਏ ਤਾਂ ਉਹਨਾਂ ਨੂੰ ਕਹੋ ਆ ਜਾਓ ਵਾਪਸ, ਹੁਣ ਪਾਕਿਸਤਾਨ ਆਪਾਂ ਨੂੰ ਛੱਡਣਾ ਪੈਣਾ। ਅਜਿਹੀਆਂ ਟਿੱਚਰਾਂ ਹੋ ਰਹੀਆਂ। ਕਰੋਨਾ ਤੋਂ ਬਾਅਦ ਪੱਤਰਕਾਰੀ ਤੇ ਜਿਹੜੀ ਹੈ ਪ੍ਰਿੰਟ ਮੀਡੀਆ ਤੇ ਬਹੁਤ ਵੱਡੀ ਸੱਟ ਵੱਜੀ ਸੀ, ਤੇ ਆਹ ਜਿਹੜੀ ਹੈ ਸਟ੍ਰਾਈਕ ਤੋਂ ਬਾਅਦ national media, main stream media ਤੇ ਬਹੁਤ ਵੱਡੀ ਸੱਟ ਵੱਜੀ ਹੈ। ਜਿੰਨਾ ਇਹਨਾਂ ਨੇ ਲੋਕਾਂ ਨੂੰ ਡਰਾਇਆ, ਜਿੰਨਾ ਇਹਨਾਂ ਨੇ ਲੋਕਾਂ 'ਚ ਖੌਫ ਪੈਦਾ ਕੀਤਾ, ਤੇ ਪਿੱਛੇ ਪੰਜਾਬ ਦੇ ਚੈਨਲ ਵੀ ਨਹੀਂ ਰਹੇ ਜਿਨ੍ਹਾਂ ਨੇ ਰੱਜ ਕੇ ਕੱਲ੍ਹ ਰਾਤ ਗੰਦ ਪਾਇਆ, ਜਿਨ੍ਹਾਂ ਨੇ ਰੱਜ ਕੇ, ਕਿਉਂਕਿ ਇਹਨਾਂ ਦੇ ਰੋਟੀ ਹਜਮ ਨਹੀਂ ਹੋ ਰਹੀ ਸੀ ਕਿ ਜੰਗ ਰੁਕ ਕਿਉਂ ਗਈ। ਪਹਿਲਾਂ ਇਹ ਕਰਦੇ ਸੀ ਪੂਰਾ ਬੋਲ ਬਾਲ ਕੇ ਅੱਗ ਲਾ ਕੇ, ਇੱਧਰ ਡਿੱਗ ਪਿਆ ਬੰਬ, ਉੱਧਰ ਡਿੱਗ ਪਿਆ। ਜਦੋਂ ਮਿਲਟਰੀ ਦਾ ਬਿਆਨ ਆਇਆ ਕਿ ਇਸ ਤਰੀਕੇ ਨਾਲ ਨਹੀਂ ਹੋਇਆ, ਨਹੀਂ ਹੋਇਆ, ਫਿਰ ਉਹਦੇ ਬਿਆਨ ਚਲਾਉਣ ਲੱਗੇ। ਫਿਰ ਤੁਹਾਡੀ ਜਾਣਕਾਰੀ ਕਾਹਦੀ ਸੀ? ਤੁਹਾਡੇ ਕੋਲੇ ਇਨਫੋਰਮੇਸ਼ਨ ਕਾਹਦੀ ਸੀ? ਤੁਹਾਡਾ ਐਡਾ ਕਿੱਡਾ ਕੁ ਪੱਧਰ ਹੈ? ਜਿਹੜੇ ਪਤਾ ਹੈ, ਜਿਹੜੇ ਵੈਬ ਚੈਨਲ ਹੈ ਪੰਜਾਬ ਦੇ ਜਾਂ ਇਹ ਕਿੱਥੋਂ ਤੱਕ ਮਾਰ ਹੈ, ਸਭ ਨੂੰ ਹੀ ਪਤਾ ਹੁੰਦੀ ਹੈ। ਪਰ ਇਹ ਤਾਂ ਇੱਥੋਂ ਤੱਕ ਵੀ ਹੋ ਜਾਂਦਾ ਕਿ ਐਂ ਲੱਗਦਾ ਰਹਿੰਦਾ ਕਿ ਇਹਨਾਂ ਦੀ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਨਾਲ ਵੀ ਗੱਲ ਚੱਲ ਰਹੀ ਹੋਵੇ। ਜਿਵੇਂ ਅਜਿਹੀਆਂ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ। ਜੰਗ ਮਜ਼ਾਕ ਨਹੀਂ ਹੁੰਦੀ, ਜੰਗ ਜੰਗ ਹੁੰਦੀ ਹੈ, ਤੇ ਜੰਗ ਲੋਕਾਂ ਦੀਆਂ ਨਸਲਾਂ ਤੱਕ ਜਿਹੜੀਆਂ ਤਬਾਹ ਕਰ ਦਿੰਦੀ ਹੈ। ਤੇ ਅਜਿਹੀ ਜੰਗ ਤੋਂ ਬਚਣ ਲਈ ਕੋਈ ਗੱਲ ਕਰਨੀ ਚਾਹੀਦੀ ਹੈ, ਇੰਨੀਆਂ ਬਕਵਾਸ ਨਹੀਂ ਕਰਨੀ ਚਾਹੀਦੀ ਤੇ ਲੋਕਾਂ 'ਚ ਡਰ ਨਹੀਂ ਫੈਲਾਉਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਰਾਤ ਤੁਸੀਂ ਫੈਲਾਇਆ ਹੈ।